ਕੀ ਤੁਸੀਂ ਕੁਧਰਮ ਅਤੇ ਸੱਚਾਈ ਵਿੱਚ ਫਰਕ ਕਰ ਸਕਦੇ ਹੋ? ਧਰਤੀ ਬ੍ਰਹਿਮੰਡ ਦੇ ਕੇਂਦਰ ਵਿੱਚ ਨਹੀਂ ਹੈ। ਉਸਨੇ ਇੱਕ ਦੂਰਬੀਨ ਬਣਾਈ ਅਤੇ ਪਹਿਲੀ ਵਾਰ ਰਾਤ ਦੇ ਅਸਮਾਨ ਦਾ ਨਿਰੀਖਣ ਕੀਤਾ। ਉਸਨੇ ਇੱਕ ਨਿਸ਼ਚਿਤ ਵਿਚਾਰ ਨੂੰ ਚੁਣੌਤੀ ਦਿੱਤੀ ਜਿਸ ਨੂੰ ਉਸ ਸਮੇਂ ਸਹੀ ਸਮਝਿਆ ਜਾਂਦਾ ਸੀ। ਵਿਗਿਆਨਕ ਕ੍ਰਾਂਤੀ ਦੇ ਪਿਤਾ, ਆਧੁਨਿਕ ਵਿਗਿਆਨ ਦੇ ਪਿਤਾ, ਖਗੋਲ ਵਿਗਿਆਨ ਦੇ ਪਿਤਾ, ਮਹਾਨ ਵਿਗਿਆਨੀ ਗੈਲੀਲੀਓ ਗੈਲੀਲੀ। ਹਰ ਸਾਲ ਮਈ ਦੇ ਦੂਜੇ ਐਤਵਾਰ ਨੂੰ ਇੱਕ ਔਰਤ ਦੀ ਯਾਦ ਵਿੱਚ ਇੱਕ ਮੇਲਾ ਮਨਾਇਆ ਜਾਂਦਾ ਹੈ। 500 ਸਾਲਾਂ ਬਾਅਦ ਅੱਜ ਵੀ ਫਰਾਂਸੀਸੀ ਉਸ ਦਾ ਸਤਿਕਾਰ ਕਰਦੇ ਹਨ, ਇੱਕ ਉਤਸ਼ਾਹੀ ਦੇਸ਼ਭਗਤ। ਇੱਕ ਰਾਸ਼ਟਰੀ ਨਾਇਕਾ ਜਿਸਨੇ 100 ਸਾਲਾਂ ਦੇ ਯੁੱਧ ਵਿੱਚ ਫਰਾਂਸ ਨੂੰ ਬਚਾਇਆ ਸੀ। ਜੋਨ ਆਫ ਆਰਕ। ਸੰਸਾਰ ਦੇ ਸਾਰੇ ਮਸੀਹੀਆਂ ਲਈ ਵਿਸ਼ਵਾਸ ਦਾ ਇੱਕ ਨਮੂਨਾ। ਇੱਕ ਨਬੀ ਜਿਸਨੇ ਗੈਰ ਯਹੂਦੀ ਲੋਕਾਂ ਨੂੰ ਪ੍ਰਚਾਰ ਕੀਤਾ ਅਤੇ ਮੁਸ਼ਕਿਲਾਂ ਅਤੇ ਖਤਰਿਆਂ ਦੇ ਬਾਵਜੂਦ ਵੀ ਕਈ ਹਾਊਸ ਚਰਚਾਂ ਦੀ ਸਥਾਪਨਾ ਕੀਤੀ। ਇੱਕ ਪ੍ਰਚਾਰਕ ਜਿਸਨੇ ਦਲੇਰੀ ਨਾਲ ਪ੍ਰਚਾਰ ਕੀਤਾ ਕਿ ਯਿਸੂ ਪਰਮੇਸ਼ਵਰ ਹਨ ਜੋ ਇੱਕ ਮਨੁੱਖ ਦੇ ਰੂਪ ਵਿੱਚ ਆਏ। ਰਸੂਲ ਪੌਲੁਸ 2000 ਸਾਲ ਪਹਿਲਾਂ ਪਾਪੀਆਂ ਨੂੰ ਬਚਾਉਣ ਲਈ ਇੱਕ ਮਨੁੱਖ ਦੇ ਰੂਪ ਵਿੱਚ ਆਏ। ਯਿਸੂ ਮਸੀਹ। ਇਹਨਾਂ ਇਤਿਹਾਸਕ ਮਹਾਨ ਲੋਕਾਂ ਵਿੱਚ ਕੀ ਸਮਾਨਤਾ ਸੀ? ਕੁਧਰਮ। ਉਸ ਸਮੇਂ ਦੀ ਧਾਰਮਿਕ ਸ਼ਕਤੀ ਦੁਆਰਾ ਉਹਨਾਂ ਨੂੰ ਕੁਧਰਮੀ ਦਾ ਨਾਮ ਦਿੱਤਾ ਗਿਆ ਸੀ। ਕੋਪਰਨੀਕਨ ਸਿਧਾਂਤ ਸਹੀ ਹੈ। ਟੋਲੇਮਿਕ ਸਿਧਾਂਤ ਸਹੀ ਹੈ। ਉਸ ਸਮੇਂ ਦੀ ਧਾਰਮਿਕ ਸ਼ਕਤੀ ਦੁਆਰਾ ਉਸ ਨੂੰ ਇੱਕ ਕੁਧਰਮੀ ਦਾ ਨਾਮ ਦਿੱਤਾ ਗਿਆ ਸੀ। ਇੱਕ ਕੁੜੀ ਜੋ ਆਪਣੇ ਦੇਸ਼ ਲਈ ਜੰਗ ਵਿੱਚ ਕੁੱਦ ਗਈ। ਉਸ ਨੂੰ ਇੱਕ ਚੁੜੈਲ ਦਾ ਨਾਮ ਦਿੱਤਾ ਗਿਆ ਅਤੇ ਉਸ ਸਮੇਂ ਦੀ ਧਾਰਮਿਕ ਸ਼ਕਤੀ ਨੇ ਉਸ ਨੂੰ ਸਾੜ ਦਿੱਤਾ। ਹਾਲਾਂਕਿ ਯਿਸੂ ਮਨੁੱਖ ਦੇ ਸਰੂਪ ਵਿੱਚ ਪ੍ਰਗਟ ਹੋਏ, ਪਰ ਉਹ ਕੁਦਰਤ ਵਿੱਚ ਪਰਮੇਸ਼ਵਰ ਸੀ। ਅਸਾਂ ਇਸ ਮਨੁੱਖ ਨੂੰ ਇੱਕ ਬਲਾ ਅਤੇ ਉਹ ਨਾਸਰੀਆਂ ਦੇ ਪੰਥ ਦਾ ਆਗੂ ਹੈ। ਰਸੂਲ ਪੌਲੁਸ ਨੂੰ ਪੰਥ ਦੇ ਆਗੂ ਦਾ ਨਾਮ ਦਿੱਤਾ ਗਿਆ ਅਤੇ ਸਤਾਇਆ ਗਿਆ, ਉਸ ਨੂੰ ਮੌਜੂਦਾ ਧਾਰਮਿਕ ਸ਼ਕਤੀ ਦੁਆਰਾ ਮਾਰ ਦਿੱਤਾ ਗਿਆ।
ਮੈਂ ਅਤੇ ਪਿਤਾ ਇੱਕ ਹਾਂ। ਤੂੰ ਮਨੁੱਖ ਹੋ ਕੇ ਆਪਣੇ ਆਪ ਨੂੰ ਪਰਮੇਸ਼ਵਰ ਬਣਾਉਂਦਾ ਹੈ। ਸਰੀਰ ਵਿੱਚ ਆਏ ਪਰਮੇਸ਼ਵਰ ਯੀਸੂ ਨੂੰ ਉਸ ਸਮੇਂ ਦੀ ਧਾਰਮਿਕ ਸ਼ਕਤੀ ਦੁਆਰਾ ਕੁਧਰਮੀ ਦੇ ਸੰਸਥਾਪਕ ਦਾ ਨਾਮ ਦਿੱਤਾ ਗਿਆ ਸੀ। ਉਹਨਾਂ ਨੂੰ ਸਲੀਬ ਤੇ ਚੜ੍ਹਾਇਆ ਗਿਆ ਸੀ। ਕੀ ਤੁਹਾਨੂੰ ਲੱਗਦਾ ਹੈ ਕਿ ਕੁਧਰਮ ਵਿੱਚ ਫਰਕ ਕਰਨ ਦਾ ਮਾਪਦੰਡ ਧਾਰਮਿਕ ਸ਼ਕਤੀ ਦੇ ਪੱਧਰ ਹੋ ਸਕਦਾ ਹੈ?